ਲੈ ਪ੍ਰਾਹੁਣੇ ਆਏ ਆ ਲੱਗਦਾ, ਮੋਟਰਸਾਈਕਲ ਤੇ ਜਾਣਿਆ ਪਛਾਣਿਆ ਜਿਹਾ ਲੱਗਣ ਡਿਆ ਵਾ। ਇਹ ਤੇ ਲੱਗਦਾ ਵੀਰ ਹੋਣੀ ਆਏ ਆ, ਰਘਵੀਰ ਹੋਣੀ। ਆਹੋ ਚੱਲ ਵੇਖਦਾ।
ਤੁਸੀਂ ਚੰਗੇ ਭਰਾ ਜੀ ਉਹਦੇ, ਲੋਕਾਂ ਦੇ ਭਰਾ ਤੇ ਭੈਣਾਂ ਦੇ ਘਰ ਵਸਾਉਂਦੇ ਆ ਤੇ ਤੁਸੀਂ ਉਹਦਾ ਘਰ ਉਜਾੜਨ ਡਏ ਹੋ।
ਕੋਈ ਨਹੀਂ ਮਾਸੀ ਜੀ, ਅਸੀਂ ਜੇ ਜਾਣਾ ਹੈ ਨਾ ਤਾਂ ਵਸਾਉਣਾ ਵੀ ਸਾਨੂੰ ਆਉਂਦਾ ਵਾ। ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਆ। ਸਾਡਾ ਜੀ ਨਹੀਂ ਕਰਦਾ ਸੀ ਤੁਹਾਡੇ ਮੂੰਹ ਲੱਗਣ ਨੂੰ। ਤੁਸੀਂ ਤੇ ਇੰਨਾ ਸਾਡੀ ਭੈਣ ਨੂੰ ਤੰਗ ਕੀਤਾ ਹੱਦੋਂ ਪਰੇ। ਏਦਾਂ ਕਿਸੇ ਦੀ ਸੱਸ ਨਹੀਂ ਏਦਾਂ ਕਰਦੀ ਜਿੱਦਾਂ ਤੁਸੀਂ ਕਰਨ ਡਏ ਹੋ।
ਆਹੋ, ਤੁਹਾਡੀ ਭੈਣ ਨੂੰ ਜ਼ਿਆਦਾ ਹੀ ਤੰਗ ਕੀਤਾ ਵਾ। ਤੁਹਾਡੀ ਭੈਣ ਤੇ ਵੇਖਾ ਭੁੱਖੀ ਮਰ ਗਈ ਆ। ਜੇ ਤੁਸੀਂ ਉਹਨੂੰ ਲੈਣ ਆਏ ਹੋ ਨਾ, ਹੁਣ ਲੈ ਕੇ ਜਾਇਓ। ਜੇ ਤੁਹਾਡੀ 'ਚ ਇੰਨੀ ਅਣਖ ਵਾ, ਛੱਡ ਕੇ ਨਾ ਜਾਇਓ ਉਹਨੂੰ।
ਤਾਂ ਮਾਸੀ ਜੀ ਲੈਣ ਹੀ ਆਏ ਆ।
ਤੇ ਲੈ ਜਾਓ ਫਿਰ ਵੇਂਦੇ ਕੀ ਹਾਂ, ਲੈ ਜਾਓ, ਲੈ
ਸੁੱਖ। ਆ ਜਲਦੀ ਸੁੱਖ ਆ ਤਾਂ।
ਲੈ ਜਾਓ ਚੰਗਾ।
ਕਿੱਦਾਂ ਦੀ ਸਾਡੀ ਕੁੜੀ ਸੀ, ਕਿੱਦਾਂ ਦੀ ਕਰ ਛੱਡੀ ਆ।
ਬਹੁਤ ਤੁਹਾਡੀ ਕੁੜੀ ਤੇ ਮੈਂ ਕਹਿੰਦੀ ਕਿਤੇ ਅਲੋਕਾਰ ਸੀ ਕੁੜੀ ਤੁਹਾਡੀ ਦੁਨੀਆ ਨਾਲੋਂ ਤੇ।
ਵੀਰ, ਮੈਂ ਤੁਹਾਨੂੰ ਫੇਰ ਆਨੀ, ਰਹਿਣ ਦੋ, ਮੇਰਾ ਘਰ ਵਸਿਆ ਵਸਿਆ ਹੀ ਰਹਿਣ ਦੋ।
ਨਹੀਂ, ਹਜੇ ਕੋਈ ਕਸਰ ਰਹਿ ਗਈ ਆ? ਇਹਨੂੰ ਤੂੰ ਵਸਿਆ ਨਹੀਂ ਆ। ਉਹ ਤੇਰਾ ਤਾਂ ਜੇਲ੍ਹ ਦਾ ਵੀ ਮਾੜਾ ਹਾਲ ਕੀਤਾ ਇੱਥੇ ਇਹਨਾਂ ਨੇ। ਐਦਾਂ ਤਾਂ ਜੇਲੀਆਂ ਨਾਲ ਵੀ ਲੋਕੀ ਕਰਦੇ ਜਿੱਦਾਂ ਤੇਰੀ ਸੱਸ ਤੇਰੇ ਨਾਲ ਰਹੀ ਕਰਦੀ। ਹਜੇ ਮੌਕਾ ਹੀ ਉਹ, ਸੰਭਲ ਜਾ, ਅਸੀਂ ਤੇਰੇ ਪਿੱਛੇ ਆ, ਡਰਨ ਦੀ ਨਹੀਂ ਲੋੜ ਕਿਸੇ ਕੋਲੋਂ ਵੀ।
ਜਾ ਚੱਲ ਜਾ, ਤੈਨੂੰ ਲੈਣ ਆਏ ਆ, ਨਾਲੇ ਉਹਨਾਂ ਨੂੰ ਤੂੰ
ਸੁੱਖ, ਜੇ ਅੱਜ ਦਬ ਗਈ ਨਾ ਤੇ ਮੁੜ ਕੇ ਨਹੀਂ ਕਦੀ ਤੇਰੇ ਕੋਲ ਗੱਲ ਕੀਤੀ ਜਾਣੀ ਸਾਹਮਣੇ ਤੇ ਨਾ ਸਾਡੇ ਕੋਲ ਸਿਰ ਝਾੜਾ। ਇਹ ਗੱਲ ਨੂੰ ਸਮਝ ਕੇ ਚੱਲ ਇੱਕ ਵਾਰੀ।
ਐਦਾਂ ਕੋਈ ਭਰਾ ਨਹੀਂ ਭੈਣਾਂ ਦੇ ਘਰ ਆ ਕੇ ਬੋਲਦੇ ਜਿੰਨਾ ਤੁਸੀਂ ਬੋਲਣ ਡਏ ਜੇ।
ਤੁਸੀਂ ਮਾਸੀ ਸਾਨੂੰ ਮਜਬੂਰ ਹੀ ਇੰਨਾ ਕੀਤਾ।
ਕਾਹਦਾ ਰੌਲਾ ਪਾਇਆ ਇਹਨਾਂ ਨੇ? ਬੜਾ ਰੌਲਾ ਪੈਣ ਡਿਆ ਵਾ। ਵੇਖਾਂ ਭਲਾ ਕੀ ਚੱਕਰ ਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ, ਠੀਕ ਠਾਕ?
ਹਾਂ ਠੀਕ ਆ, ਤੂੰ ਸੁਣਾ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਕੀ ਗੱਲ ਸੁੱਖ, ਤਿਆਰ ਹੋਈ ਆ, ਕਿੱਧਰ ਨੂੰ?
ਵੀਰ ਹੁਣੀ ਮੈਨੂੰ ਲੈਣ ਆਏ ਸੀ, ਚੱਲੀ ਸੀ ਮੈਂ ਵੀਰ ਉਹਨਾਂ ਨਾਲ।
ਵੀਰ ਹੋਣਾ ਨਾਲ? ਕਿਉਂ, ਕੀ ਗੱਲ ਆ?
ਚੰਗਾ ਹੋਗਾ ਤੂੰ ਟਾਈਮ ਨਾਲ ਹੀ ਆ ਗਿਆ। ਆਪਣੀ ਘਰ ਦੀ ਦਾ ਵੇਖ ਲੈ ਕਰਤੂਤਾਂ ਦੇ ਕੇ ਨਾ ਆਪਣੇ ਭਰਾਵਾਂ ਨੂੰ ਚੁੱਕਣਾ ਤੇ ਮੇਰੇ ਦੁਆਲੇ ਕਰਾਤਾ ਹੀ। ਕਿੰਨੀ ਬੇਇੱਜ਼ਤੀ ਕੀਤੀ ਉਹਨਾਂ ਮੇਰੀ।
ਕੀ ਚੱਕਰ ਆ ਵੀਰ?
ਚੱਕਰ ਦਾ ਤੈਨੂੰ ਭੁਲੇਖਾ ਵਾ, ਤੇਰੇ ਨਾਲ ਫੇਰੇ ਲਏ ਆ ਭੈਣ ਸਾਡੀ ਨੇ। ਜੋ ਕੋ ਤੇਰੀ ਮਾਂ ਕਰਦੀ ਤੈਨੂੰ ਇਹਨੇ ਦੱਸਣਾ ਨਹੀਂਗਾ, ਤੈਨੂੰ ਆਪ ਨਹੀਂ ਪਤਾ ਲੱਗਦਾ?
ਤੁਸੀਂ ਵੀ ਇਸੇ ਘਰ 'ਚ ਰਹਿੰਦੇ ਭਾਜੀ ਕਿ ਬਾਹਰ ਰਹਿੰਦੇ ਹੋ ਕਿਤੇ? ਤੁਹਾਨੂੰ ਘਰ ਦੇ ਹਾਲਾਤਾਂ ਦਾ ਪਤਾ ਨਹੀਂ ਹੈ ਘਰ 'ਚ ਕੀ ਬਣਨ ਡਿਆ ਵਾ।
ਆਹੋ, ਮਾਂ ਨੇ ਤਾਂ ਡਾਂਗਾਂ ਚੁੱਕੀਆਂ ਇਹਦੇ ਦੁਆਲੇ, ਵੇਖ ਮਾਰ ਮਾਰ ਡਾਂਗਾਂ ਕਿੱਦਾਂ ਦੇ ਲਾਸਾਂ ਪਾਈਆਂ ਵਾ।
ਮਾਸੀ ਜੀ, ਡਾਂਗਾਂ ਨਾਲੋਂ ਘੱਟ ਵੀ ਨਹੀਂ ਕਰਨੇ ਤੁਸੀਂ।
ਕੀ ਪਤਾ ਕੀ ਉਹਨਾਂ ਨੂੰ ਚੁੱਕਣਾ ਦਿੰਦੀ ਰਹਿੰਦੀ ਹੈ 24 ਘੰਟੇ।
ਕੀ ਦੱਸਿਆ ਵਾ, ਕੀ ਗੱਲ ਕੀ ਆ?
ਨਹੀਂ, ਉਹਨੂੰ ਕੀ ਪੁੱਛਦਾ, ਮੇਰੇ ਕੋਲ ਪੁੱਛ ਫਿਰ ਹੁਣ ਜੇ ਸੱਚੀਆਂ ਸੁਣਨੀਆਂ ਤੇ। ਮਣੀ ਦਾ ਮੁੰਡਾ ਗਵਾਚ ਗਿਆ, ਕੰਮ ਵਾਲੀ ਹੜੀ ਚੁੱਕ ਕੇ ਲੈ ਗਈ। ਤੇਰੀ ਮਾਂ ਦਾ ਫਰਜ਼ ਨਹੀਂ ਸੁੱਖ ਨੂੰ ਲੈ ਕੇ ਆਉਂਦੀ ਨਾਲ ਪੁੱਛਣ ਕਿ ਪੁੱਤ ਕੀ ਗੱਲ ਹੋਈ, ਕੀ ਨਹੀਂ ਹੋਈ? ਤੈਨੂੰ ਪਤਾ ਦੱਸਿਆ ਤੈਨੂੰ ਅਜੇ ਤੱਕ ਇਹਨਾਂ ਨੇ?
ਹੈ ਵੇ।
ਇੱਕ ਮਿੰਟ ਮਾਸੀ ਜੀ, ਇੱਥੇ ਖਲੋ ਜਾਓ ਹੁਣ।
ਐਨ ਮੂੰਹ ਕਰ ਹਾਂ।
ਇੱਥੇ।
ਉਹਨੂੰ ਤੇਰੀ ਗਵਾਂਢਣ ਨੇ ਕਿ ਕਿੰਨਾ ਫੋਨ ਲਾਇਆ? ਤੁਸੀਂ ਉਹਨੂੰ ਫੋਨ ਲਾ ਕੇ ਦੱਸਿਆ
ਨਾ ਉਹਦਾ ਫਰਜ਼ ਤੇ ਇਹਦਾ ਹੀ ਬਣਦਾ ਦੱਸਣ ਦਾ।
ਤੁਹਾਨੂੰ ਪਤਾ ਨਹੀਂ, ਤੁਹਾਨੂੰ ਸਭ
ਚੁੱਪ ਕਰਕੇ ਬੈਠੇ ਰਹੋ।
ਫੇਰ ਤੇ ਸਾਡੇ ਨਾਲ ਗੱਲ ਕਰਦੀ ਨਾ ਫੋਨ ਤੋੜਤਾ।
ਇਹ ਕੋਈ ਧੀਆਂ ਭੈਣਾਂ ਵਾਲਾ ਕੰਮ ਹੋਇਆ ਤੇ ਉਹ ਕਰਨ ਦੇ ਆ, ਸੱਸਾਂ ਏਦਾਂ ਕਰਦੀਆਂ ਹੁੰਦੀਆਂ ਵਾ।
ਦੱਸ ਸਾਬੀ, ਫੋਨ ਤੋੜਨਾ ਨਹੀਂ, 24 ਘੰਟੇ ਤੇ ਕਰਨਾ ਫੋਨ ਲਾ ਛੱਡਦੀ। ਲੋਕਾਂ ਦਾ ਕੰਮ ਹੁੰਦਾ ਉਹ ਵੇਲੇ ਕੰਮ ਕਰਨਾ ਤੇ ਇਹਦਾ ਫੋਨ।
ਮੈਂ ਸੱਚੀ ਗੱਲ ਦੱਸਾਂ।
ਐਡਾ ਵੱਡਾ ਭਾਣਾ ਵਾਪਰਿਆ ਵਾ ਤੇ ਇਹਦਾ ਜੱਗੋਂ ਤੇਰਵੀਂ ਹੋ ਗਈ ਆ, ਸਾਰਾ ਆਂਢ ਗੁਆਂਢ ਪਤਾ ਲੈਣ ਆਇਆ ਤੇ ਇਹ ਵਿਚਾਰੀ ਭੈਣ ਮੇਰੀ ਨਹੀਂ ਪਹੁੰਚੀ। ਜੇ ਉਹ ਪਤਾ ਲੈਣ ਆਉਣ ਚੱਲੀ ਤੇ ਫਿਰ ਕਿਉਂ ਚੱਲਿਆ? ਤੇ ਮਾਸੀ ਨੇ ਹੱਥ ਲਾਕੀ ਕੀਤੀ ਉਹਦੇ ਨਾਲ।
ਮੇਰਾ ਵੀ ਨੰਬਰ ਹੈਗਾ ਹੀ ਆ ਤੁਹਾਡੇ ਕੋਲ, ਤੁਸੀਂ ਮੈਨੂੰ ਹੀ ਫੋਨ ਲਾ ਕੇ ਦੱਸ ਦਿੰਦੇ। ਇਹਦਾ ਵੀ ਫਰਜ਼ ਹੀਗਾ ਵੀ ਮੈਨੂੰ ਗੱਲ ਤੇ ਆਹ ਵਾ।
ਤੈਨੂੰ ਤਾਂ ਕੋਈ ਗੱਲ ਉਹਨਾਂ ਦੱਸਣੀ ਨਹੀਂ ਹੁੰਦੀ। ਗੱਲ ਤਾਂ ਉਹਨਾਂ ਦੱਸਣੀ ਸੁੱਖ ਨੂੰ।
ਗੱਲ ਵਿਚਲੀ ਆ ਕਿ ਤੂੰ ਕੰਮ ਤੇ ਰਹਿਣਾ ਆਪਣੇ ਦੇ।
ਕੰਨ ਤੇ ਭਰਨੇ ਸੁੱਖ ਦੇ।
ਕੀ ਪਰੇਸ਼ਾਨ ਕਰਨਾ ਵਾ?
ਭਲਾ ਫੋਨ ਤੇ ਮੇਰੇ ਕੋਲ ਹੀ ਆ ਨਾ।
ਤਾਂ ਹੀ ਵੀਰ ਮੈਂ ਨਹੀਂ ਦੱਸੀ, ਮੈਂ ਆਫਿਸ ਦੀ ਟੈਨਸ਼ਨ, ਹੋਰ ਕੀ ਟੈਨਸ਼ਨ ਦਵਾਂ ਮੈਂ?
ਤੇ ਤੈਨੂੰ ਤੇ ਆਪਣਾ ਸਿਰ ਕਰ ਜੇ ਤੂੰ ਇੱਕ ਦੋ ਵਾਰੀ ਆਇਆ ਵਾ ਤੇ ਭਾਜੀ ਛੇਤੀ ਕਰ ਲੋ, ਚਾਹ ਪਾਣੀ ਪੀ ਲੈ, ਚੱਲੀਏ ਚੱਲੀਏ, ਮੈਨੂੰ ਕੰਮ ਆ, ਮੈਨੂੰ ਕੰਮ ਆ।
ਤੂੰ ਤਾਂ 2 ਘੰਟੇ ਰੁਕਦਾ ਤੁਰ ਪੈਣਾ ਵਾ। ਤੂੰ ਤਾਂ ਉੱਥੇ ਨਹੀਂ ਰੁਕਿਆ ਕਦੀ।
ਸਾਬੀ, ਚੁੱਪ ਕਰਕੇ ਉੱਥੇ ਬਹਿ ਜਾ। ਇਹ ਲੈਣ ਆਏ ਆ ਨਾ, ਇਹਨਾਂ ਨੂੰ ਲੈ ਜਾਂਦੇ।
ਉਹ ਮੰਮੀ ਨਹੀਂ।
ਨਹੀਂ ਕਿਉਂ ਨਹੀਂ? ਚਾਲ ਹੱਥ ਜੂ ਇਹਦਾ ਵੀ ਨਾਲੇ ਤੇ ਇਹਨਾਂ ਦਾ ਵੀ ਲੱਗ ਜੂਗਾ।
ਸਾਬੀ, ਮੈਂ ਤੁਹਾਨੂੰ ਕਦੀ ਸੱਚ ਦੱਸਿਆ ਹੀ ਨਹੀਂ। ਮੈਂ ਕਿਹਾ ਚੱਲ ਮੇਰੇ ਤੇ ਪਈ, ਮੈਂ ਆਪੇ ਨਜਿੱਠ ਲੂੰਗੀ। ਮੰਮੀ ਨੂੰ ਪੁੱਛੋ, ਮੰਮੀ ਕੀ ਕੁਝ ਕਰਦੇ ਆ ਮੇਰੇ ਨਾਲ।
ਸਾਬੀ ਨੂੰ ਨਹੀਂ ਦੱਸਣਾ ਤੇ ਭਰਾਵਾਂ ਨੂੰ ਦੱਸਣਾ ਹੀ।
ਮੈਂ ਤੇ ਭਰਾਵਾਂ ਨੂੰ ਵੀ ਨਹੀਂ ਦੱਸਿਆ, ਇੱਥੇ ਆਣ ਕੇ ਆਪੇ ਹੀ ਉਹਨਾਂ ਨੇ ਸਾਰਾ ਕੁਝ ਵੇਖ ਲਿਆ ਵਾ ਮੰਮੀ।
ਬਹੁਤ ਕੋ ਨਾ ਵੇਖ ਲਿਆ ਵਾ ਕਿ ਬਿਨਾਂ ਦੱਸਣ ਤੋਂ ਭਲਾ ਕਿੱਦਾਂ ਕਿ ਇਹਨੂੰ ਪਤਾ ਲੱਗ ਜਾਂਦਾ ਵੀ ਸਾਡੇ ਘਰ 'ਚ ਕੀ ਹੋਣ ਡਿਆ ਆ।
ਜਦੋਂ ਤੁਸੀਂ ਚੁੱਪ ਹੀ ਨਹੀਂ ਕਰਦੇ ਰਸੋਈ 'ਚ ਇੰਨਾ ਮੈਨੂੰ ਬੋਲਣ ਦੇ, ਕੀ ਗੱਲ ਉਹਨਾਂ ਨੇ ਕੰਨਾਂ 'ਚ ਰੂੰ ਦਿੱਤੇ ਸੀ, ਸੁਣਦਾ ਹੀ ਸਾਰਾ ਕੁਝ ਉਹਨਾਂ ਨੂੰ।
ਤੇ ਜਿੱਦਾਂ ਦੀਆਂ ਤੇਰੀਆਂ ਗੱਲਾਂ ਤਾਂ ਹੀ ਬੋਲਦੀ ਹਾਂ।
ਉਹ ਚੱਲ ਬਹਿਸ ਵਸਾਈ ਨਾ ਕਰੋ।
ਮਾਸੀ ਜੀ, ਉਹਨੇ ਵਿਚਾਰੀ ਨੇ ਕੁਛ ਨਹੀਂ ਦੱਸਿਆ। ਉਹ ਸਾਡੇ ਖਾਨਦਾਨ 'ਚ ਇਹੋ ਜਿਹਾ ਰਿਵਾਜ ਹੈ ਨਹੀਂ ਕਿ ਵੀ ਮਗਰਲੇ ਬੰਨੇ ਜਾ ਕੇ ਕੰਨ ਫੂਕੇ।
ਉਹ ਜਾ ਭਰਾਵੋ, ਚੁੱਪ ਕਰਕੇ ਤੇ ਬਹਿ ਜਾਓ। ਉਹਨੂੰ ਸਮਝਾਉਣ ਦੀ ਥਾਂ ਤੂੰ ਤੇ ਲੜਨ ਆਪ ਹੀ ਆ ਗਏ ਹੋ।
ਮੰਮੀ, ਨਾ ਤੁਸੀਂ ਰੋਟੀ ਦਾ ਕੋਈ ਆਰ ਪਾਰ ਕਰਨ ਦੇਂਦੇ ਜੇ, ਘੁੱਟ ਚਾਹ ਹੀ ਬਣਾ ਲਾਂ, ਕਿੰਨੇ ਚਿਰ ਦੀ ਚਾਹ ਪੀਤੀ ਤੁਹਾਂ।
ਕੋਈ ਨੀ, ਪੀ ਲੈਨੇ ਚਾਹ।
ਕੁੜੇ ਗੁਰਮੀਤ ਪੁੱਤ, ਗੱਲਾਂ ਹੀ ਕਰੀ ਜਾਣੀਆਂ ਵਾ।
ਆ
ਮੁੰਡੇ ਕਦੋਂ ਦੇ ਗਏ ਆ, ਨਾ ਉਹਨਾਂ ਦਾ ਕੋਈ ਫੋਨ ਲਾ, ਉਹਨਾਂ ਨੂੰ ਪਤਾ ਕਰੀਏ। ਮਨੀ ਨੂੰ ਪੁੱਛ ਵੀ ਕੀ ਕਰਨ ਦੇ ਉੱਥੇ, ਕਿਤੇ ਜ਼ਿਆਦਾ ਨਾ ਵੱਧ ਘੱਟ ਬੋਲ ਲੈਣ। ਤੈਨੂੰ ਸੱਸ ਦਾ ਪਤਾ ਉਹਦਾ ਕਿੱਡੀ ਕੱਬੀ ਉਹਦੀ ਸੱਸ ਵਾ।
ਮੰਮੀ, ਤੁਸੀਂ ਵੀ ਨਾ ਬੱਚਿਆਂ ਵਾਲੀ ਗੱਲ ਕਰੀ ਜਾਂਦੇ ਜੇ। ਹੁਣ ਤੁਹਾਡੇ ਸਾਹਮਣੇ ਫੋਨ ਲਾਇਆ ਸੀ, ਕਿੱਦਾਂ ਫੋਨ ਤੇ ਉਹ ਬੋਲਣ ਡਏ ਸੀ। ਵਾਰ-ਵਾਰ ਫੋਨ ਲਾਇਆ ਤੇ ਕਿਤੇ ਉਹਨਾਂ ਦਾ ਗੁੱਸਾ ਆਪਣੇ ਤੇ ਨਾ ਕੱਢ ਦਿੰਦੇ ਹੁਣ, ਪਤਾ ਵੀ ਤੁਹਾਨੂੰ ਹੈਗਾ ਉਹਨਾਂ ਦੀ ਆਦਤ ਦਾ।
ਚੱਲ ਕੋਈ ਨਹੀਂ, ਜੇ ਮੇਰੇ ਤੇ ਕੱਢ ਲੈਣਗੇ ਤੇ ਕੋਈ ਗੱਲ ਨੀ ਗੀ, ਜੇ ਉੱਥੇ ਗੁੱਸਾ ਨਿਕਲ ਗਿਆ ਤੇ ਬੜਾ ਕਲੇਸ਼ ਵੱਧ ਜਾਣਾ ਈ ਆ। ਤੈਨੂੰ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ? ਸੋਚ ਸੋਚ ਕੇ ਮੇਰਾ ਬੀਪੀ ਵੱਧ ਗਿਆ, ਮੈਂ ਮਰਨ ਡਈ ਆ।
ਮੰਮੀ ਦੱਸੋ, ਆ ਗੱਲ ਸੱਚ ਆ?
ਤੈਨੂੰ ਤੇ ਸਾਰਾ ਕੁਝ ਦਿਸਣ ਹੀ ਡਿਆ ਵਾ। ਤੈਨੂੰ ਭੁਲੇਖਾ ਕਿ ਇਹ ਗੱਲ ਦਾ? ਵਾਂਢੇ ਤੋਂ ਮੈਂ ਰੋਕਦੀ ਆ ਵੀ ਨਹੀਂ ਰੋਜ਼ ਦਿਹਾੜੀ ਜਾਣਾ, ਨੋਹਾਂ ਧੀਆਂ ਨਹੀਂ ਚੰਗੀਆਂ ਲੱਗਦੀਆਂ, ਤੇ ਚੁੱਕ ਕੇ ਭਰਾਵਾਂ ਨੂੰ ਫੋਨ ਲਾ ਦਿੰਦੀ ਜਦੋਂ ਜੀ ਕਰਦਾ। ਅੱਜ ਉਹ ਵੀ ਆ ਕੇ ਤੇ ਡੇ ਹੀ ਉਹ ਕਈ ਦਾ ਕਈ ਕੁਛ ਸੁਣਾਉਣ।
ਦੱਸ ਸੁੱਖ ਹੁਣ, ਕਮ ਸੇ ਕਮ ਤੁਹਾਡਾ ਇੰਨਾ ਫਰਜ਼ ਤੇ ਹੈਗਾ ਮੈਨੂੰ ਸੱਚ ਦੱਸਣਾ।
ਤੁਹਾਨੂੰ
ਤੇ ਸੱਚ ਉਹਦੇ ਕੋਲ ਪੁੱਛ ਲਾ, ਮੇਰੇ ਚ ਤਾਂ ਸਾਰਾ ਕਸੂਰ ਨਿਕਲਣ ਡਿਆ ਵਾ।
ਸਾਬੀ, ਮੈਂ ਕਿੱਥੇ ਜਾਣੀ ਵਾਂਡੇ? ਸਿਰਫ ਆਪਣੇ ਪੇਕੇ, ਤੁਹਾਨੂੰ ਪਤਾ ਤੁਸੀਂ ਛੱਡ ਕੇ ਆਉਂਦੇ ਜਾ ਕੇ, ਕਿੱਥੇ ਮੈਂ ਜਾਣ ਡਈ ਵਾਧੂ?
ਮੈਂ ਵੇਲੋ
ਤੇ ਜਾਊਗੀ ਕਿਤੇ ਤੇ ਤੇਰੇ ਨਾਲ ਹੀ ਜਾਂਦੀ ਆ ਕਿ ਇਕੱਲੀ ਜਾਂਦੀ ਕਿਤੇ?
ਜਦੋਂ ਤੁਹਾਨੂੰ ਪਤਾ ਕਾਕੇ ਹੋਏ ਮੰਮੀ ਨੇ ਮੈਨੂੰ ਉਦੋਂ ਵੀ ਕਿੰਨਾ ਚਿਰ ਨਹੀਂ ਜਾਣ ਦਿੱਤਾ। ਜੇ ਹੁਣ ਮੁੰਡਾ ਵੀਰ ਦਾ ਕੋਈ ਚੁੱਕ ਕੇ ਲੈ ਗਿਆ, ਮੰਮੀ ਨੇ ਤਾਂ ਵੀ ਨਹੀਂ ਮੈਨੂੰ ਜਾਣ ਦਿੱਤਾ। ਸੌ ਸੌ ਮੈਨੂੰ ਅੱਗੋਂ ਗੱਲਾਂ ਸੁਣਾਉਂਦੇ ਆ ਮੰਮੀ।
ਇੰਨੀ ਗੱਲ ਵਧੀ ਆ ਤੇ ਤੁਹਾਡੇ ਦੋਵਾਂ ਚੋਂ ਹੀ ਮੈਨੂੰ ਕੋਈ ਗੱਲ ਦੱਸ ਦਿੰਦਾ ਕਮ ਸੇ ਕਮ। ਘਰ ਤੇ ਆਉਣਾ ਹੀ ਆ ਨਾ ਮੈਂ ਸ਼ਾਮ ਨੂੰ।
ਸਾਬੀ, ਤੂੰ ਬਹੁਤੀਆਂ ਚਿਮਚਗਿਰੀਆਂ ਨਾ ਇਹਦੀਆਂ ਕਰ। ਅੱਗੇ ਤੋਂ ਉਹਨੇ ਭਰਾਵਾਂ ਨੂੰ ਆਪਣੇ ਨੂੰ ਮਗਰ ਲਾਇਆ ਵਾ। ਤੈਨੂੰ ਮੈਂ ਗੱਲ ਦੱਸਾਂ, ਜੇ ਭਰਾ ਦਾ ਮੁੰਡਾ ਚੁੱਕਿਆ ਗਿਆ ਸੀ ਤੇ ਭਰਾਵਾਂ ਕੋ ਇਹਨੂੰ ਫੋਨ ਕਿਉਂ ਨਾ ਲੱਗਾ? ਆਂਡੋ ਗੁਆਂਢੋ ਇਹਨੂੰ ਪਤਾ ਲੱਗਾ, ਤੈਨੂੰ ਨਾ ਫੋਨ ਲਾਇਆ। ਇਹਨਾਂ ਦਾ ਫਰਜ਼ ਨਹੀਂ ਹੁੰਦਾ ਵੀ ਹੋਰ ਵੀ ਕਿਹ ਘਰ ਨਾਲ ਘਰ ਚ ਜੀ ਕੇ ਨਾਲ ਗੱਲ ਹੀ ਕਰ ਲਿਆ ਕਰੀਏ? ਜ਼ਰੂਰੀ ਇਹਨੂੰ ਫੋਨ ਲਾਉਣਾ?
ਪਰ ਆ ਕੀ ਹੋਣ ਲੱਗਾ ਹੁਣ?
ਹੁਣ ਮੈਨੂੰ ਨਹੀਂ ਪਤਾ, ਉਹ ਲੈਣ ਆਏ ਹੀ ਉਹ ਤੇ ਜਾਣਦੇ, ਐਡੀ ਪਰਵਾਹ ਨਾ ਕਰ ਤੂੰ।
ਅੱਛਾ। ਜਾਣ ਦੇਣਾ? ਸਾਡੇ 'ਚ ਨਹੀਂ ਮੰਮੀ ਤੁਹਾਨੂੰ ਪਤਾ ਇਹ ਰਿਵਾਜ, ਨਾਲੇ ਆ ਲੜ ਝਗੜ ਕੇ ਘਰੋਂ ਬਾਹਰ ਕਿੱਦਾਂ ਪੈਰ ਪਾ ਜੂਏ? ਮੈਂ ਨਹੀਂ ਜਾਣ ਦੇਣਾ।
ਤੇ ਨਾ ਜਾਣਦੇ ਫਿਰ।
ਉਹ ਗੱਲ ਹੁਣ ਵੀਰ ਹੋਣੀ ਇਹਨੂੰ ਲੈਣ ਆਏ ਆ ਨਾ, ਤੇ 2-4 ਦਿਨ ਜਾ ਲੈਣ ਦੋ, ਕੋਈ ਨਹੀਂ, ਮੈਂ ਹਫ਼ਤੇ ਕੁ ਬਾਅਦ ਨਾ ਜਾ ਕੇ ਲੈ ਆਉਂਗਾ ਇਹਨੂੰ।
ਮੇਰੀ ਸੁਣ ਲੈ ਗੱਲ, ਉਹਨੇ ਜਾਣਾ ਤੇ ਜਾਵੇ, ਉਹਨੇ ਬੈਗ 'ਚ ਕੱਪੜੇ ਪਾਏ ਆ, ਪਰ ਮੈਂ ਤੈਨੂੰ ਨਹੀਂ ਜਾਣ ਦੇਣਾ।
ਉਹ ਮੈਂ ਮੰਮੀ ਹੁਣ ਥੋੜੀ ਚੱਲਿਆ, ਮੈਂ ਬਾਅਦ ਚ ਲੈ ਆਉਂਗਾ ਉਹਨੂੰ ਜਾ ਕੇ।
ਮੈਂ ਤੈਨੂੰ ਬਾਅਦ 'ਚ ਵੀ ਨਹੀਂ ਜਾਣ ਦੇਣਾ। ਮੈਂ ਤੈਨੂੰ ਵਿਆਹਿਆ ਇਸ ਕੰਮ ਲਈ ਨਹੀਂ ਵੀ ਇਹ ਵਾਂਢੇ ਵੇਂਦੀ ਰਵੇ। ਮੈਂ ਸੁੱਖ ਵੀ ਲੈਣਾ ਵਾ, ਮੇਰੇ ਕੋਲ ਨੀਗਾ ਕੰਮ ਹੁੰਦਾ।
ਉਹ ਮੰਮੀ, ਆਪਣੀ ਜਿੱਦ ਵੀ ਛੱਡ ਦੋ।
ਉਹ ਮੈਂ ਨੀ ਗੀ ਜਿੱਦ ਛੱਡਣੀ, ਠੀਕ ਹੈ ਨਾ? ਜੇ ਇਹਦੀ ਜਿੱਦ ਵਾ ਤੇ ਮੇਰੀ ਵੀ ਜਿੱਦ ਵਾ।
ਹੁਣ ਵੀਰ ਹੋਣੀ ਲੈਣ ਆਏ ਆ ਨਾ, ਤੇ ਉਹ ਵੀ ਵਿਚਾਰੇ ਚੁੱਪ ਕਰਕੇ ਸੁਣ ਡਏ ਆ, ਜਾ ਲੈਣ ਦੋ, ਕੋਈ ਗੱਲ ਨਹੀਂ।
ਤੂੰ ਵੀ ਜਾਣਾ ਆ ਨਾ ਤੇ ਜਾ, ਤੇ ਇੱਧਰ ਨੂੰ ਮੂੰਹ ਨਾ ਕਰੀ ਮੁੜ ਕੇ। ਤੇ ਮੈਨੂੰ ਕੋਈ ਤੁਹਾਡਾ ਡਰ ਨਹੀਂ ਹੈਗਾ ਤੇ ਨਾ ਮੈਂ ਤੁਹਾਤੋਂ ਡਰਦੀ ਆ, ਤੇ ਮੈਂ ਜਿੱਦਾਂ ਮੇਰੇ ਕੋਲ ਹੋਏਗਾ ਮੈਂ ਕਰੂੰਗੀ। ਨਿਕਲ ਜਾਓ ਦੋਵੇਂ ਜਾਣੇ, ਜਾਓ।
ਮੰਮੀ, ਵੇਖ ਲਓ ਫਿਰ, ਸੋਚ ਲਓ।
ਸੋਚਿਆ ਹੀ ਆ ਮੈਂ, ਜਾ, ਮੈਨੂੰ ਕੋਈ ਪਰਵਾਹ ਨਹੀਂ ਏਡੀ ਹੈਗੀ।
ਫਿਰ ਬਾਅਦ ਚ ਫੋਨ ਕਰ ਕਰਕੇ ਨਹੀਂ ਉਹ ਮੈਨੂੰ ਸੱਦਣਾ।
ਨਹੀਂ, ਮੈਂ ਨਹੀਂ ਕਰਦੀ ਫੋਨ ਤੇ। ਜਾ ਜਾ, ਨਾਲ ਹੀ ਚੱਲ ਦੇ ਜਾ ਲਾ ਤੂੰ ਵੀ ਜਾ ਕੇ।
ਚੱਲ ਸੁੱਖ ਫਿਰ। ਆਹੋ, ਚੰਗਾ ਰਹਿ ਲਾਂਗੇ ਫਿਰ। ਚਲੋ ਵੀਰ।
ਜਾਓ ਜਾਓ, ਲੈ ਜਾਓ।
ਮੰਮੀ, ਹੁਣ ਇਹ ਗੱਲ ਵੀ ਸੋਚ ਲਿਓ, ਜਦੋਂ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਊਗਾ ਨਾ, ਉਦੋਂ ਫਿਰ ਕਰਿਓ ਮੈਨੂੰ ਫੋਨ, ਫਿਰ ਮੈਂ ਕਰੂੰ ਤੁਹਾਡੇ ਨਾਲ ਗੱਲ। ਜੇ ਤੁਸੀਂ ਇਹੋ ਸੋਚੋ ਵੀ ਸਾਡੀ ਭੈਣ ਦੀ ਸਾਡੀ ਭੈਣ ਨਾਲ ਵੀ ਇਹੋ ਗੱਲ ਹੋਈ ਹੁੰਦੀ ਤੇ ਫੇਰ ਤੁਹਾਡੇ ਤੇ ਕੀ ਬੀਤਦੀ।
ਹੈ ਵੇ, ਤੈਨੂੰ ਸ਼ਰਮ ਤੇ ਨਹੀਂ ਆਉਂਦੀ ਹੋਣੀ ਆਹ ਗੱਲ ਕਰਨ ਲੱਗੇ ਨੂੰ? ਭੈਣ ਵੱਲ ਤੂੰ ਬੜੀ ਛੇਤੀ ਗਿਆ ਵਾ, ਨੱਕ ਡੋਬ ਕੇ ਤੇ ਮਰ ਜਾ, ਭੈਣ ਦੇ ਮਿਹਣੇ ਦੇਣ ਡਿਆ ਪਿਆ ਮੈਨੂੰ।
ਮੰਮੀ, ਇਹੋ ਹੀ ਸੋਚਣ ਸੋਚਣ ਚ ਫਰਕ ਆ। ਜੇ ਇਹੋ ਸਾਡਾ ਜਵਾਈ ਭਾਈ ਸਾਡੀ ਭੈਣ ਦੀ ਕੇਅਰ ਕਰੇ ਨਾ, ਤੇ ਆਪਾਂ ਕਹਿਣਾ ਸਾਨੂੰ ਤੇ ਜਵਾਈ ਭਾਈ ਬੜਾ ਵਧੀਆ ਲੱਗਾ, ਸਾਨੂੰ ਪ੍ਰਾਹੁਣਾ ਹੀ ਬੜਾ ਚੰਗਾ ਲੱਭਾ। ਤੇ ਜੇ ਮੈਂ ਹੁਣ ਸੁੱਖ ਦੀ ਕੇਅਰ ਕਰਨ ਡਿਆ ਵਾਂ, ਤੇ ਤੁਸੀਂ ਫਿਰ ਇਹ ਸੋਚਦੇ ਹੋਣੇ ਆ ਵੀ ਇਹ ਜੋਰੋਂ ਕਾ ਗੁਲਾਮ ਬੀਬੀ ਦੇ ਪਿੱਛੇ ਲੱਗਾ ਵਾ।
ਤੇ ਮੈਂ ਤਾਂ ਕਹਿੰਨੀ ਆ ਵੀ ਤੂੰ ਜਨਾਨੀ ਦਾ ਗੁਲਾਮ ਵਾ, ਜਨਾਨੀ ਦੇ ਕਹਿਣ ਤੇ ਚੱਲਦਾ ਵਾ, ਤੇ ਜੇ ਸਾਡੀ ਵੀ ਕੁੜੀ ਏਦਾਂ ਕਰੂਗੀ ਤੇ ਫਿਰ ਮੈਂ ਉਹਨੂੰ ਵੀ ਕਹਿ ਦੂੰਗੀ। ਜੋ ਵੀ ਰੋਜ਼ ਦਿਹਾੜੀ ਮੈਂ ਉਹਨੂੰ ਇੱਥੇ ਵਾੜ ਛੱਡਿਆ ਕਰੂੰਗੀ ਵੀ ਤੁਰੀ ਰਿਆ ਕਰ ਕੁੜੀਏ ਸਾਡੇ ਕੋਲ ਹੀ।
ਤੁਸੀਂ ਨਹੀਂ ਕਹਿਣਾ, ਮੈਨੂੰ ਪਤਾ ਨਾ।
ਜਾ ਚੁੱਪ ਕਰਕੇ ਤੇ ਬਹਿ ਜਾ, ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰ, ਚੰਗਾ?
ਤੇ ਮੈਨੂੰ
ਤੁਸੀਂ ਆਪੇ ਹੀ ਸਮਝਾਇਆ ਸੀ ਨਾ ਉਹਨਾਂ ਨੂੰ, ਤੇ ਤੁਸੀਂ ਆਪੇ ਹੀ ਆਂਦੇ ਸੀ ਵੀ ਮਨੀ ਕਹਿੰਦੇ ਕੋਈ ਗੱਲ ਨਹੀਂ, ਮੈਂ ਸੰਭਾਲ ਲੂੰ ਸਾਰੀ ਗੱਲ। ਕੋਈ ਨਹੀਂ, ਤੁਸੀਂ ਇੰਨੀ ਵੀ ਚਿੰਤਾ ਮੰਮੀ ਨਾ ਕਰੋ, ਐਡੇ ਕਮਲੇ ਨਹੀਂ ਹੈਗੇ, ਸਿਆਣੇ ਇਸ ਕਰਨ ਨੂੰ ਫਿਰ ਵੀ।
ਨਹੀਂ, ਸਿਆਣੇ ਨਹੀਂ ਗੇ, ਮੈਨੂੰ ਪਤਾ, ਉਹ ਬੜੇ ਗੁੱਸੇ 'ਚ ਗਏ। ਉਹਨਾਂ ਨੇ ਕੋਹ ਨਾ ਕੋਹ ਕਰ ਦੇਣਾ ਉੱਥੇ ਜੇ ਲੜਾਈ ਹੋ ਪਈ। ਜੇ ਉਹਦੀ ਸੱਸ ਨੂੰ ਬੋਲ ਕਬੋਲ ਬੋਲਦੇ ਤਾਂ ਸਾਰੀ ਉਮਰ ਨਹੀਂ ਉਹੀ ਉੱਥੇ ਗੱਲ ਕਰਨ ਜੋਗੇ ਰਹਿਣਾ। ਤੁਹਾਨੂੰ ਨਹੀਂ ਇਹੋ ਜਿਹੀਆਂ ਗੱਲਾਂ ਦਾ ਪਤਾ।
ਭੈਣ ਜੀ, ਟੈਨਸ਼ਨ ਜ਼ਿਆਦੀ ਨਾ ਲਓ। ਐਵੇਂ ਟੈਨਸ਼ਨ ਕਰ ਕਰਕੇ ਨਾਲੇ ਬੀਪੀ ਵਧਾਓਗੇ, ਨਾਲੇ ਬਿਮਾਰ ਪਓਗੇ। ਸਭ ਕੁਝ ਠੀਕ ਹੀ ਹੋਣਾ, ਮਹਾਰਾਜ ਨੇ ਠੀਕ ਹੀ ਕਰਨਾ ਵਾ। ਉਹ ਨਿੱਕੇ ਨਿੱਕੇ ਬੱਚੇ ਥੋੜੇ ਆ, ਉਹਨਾਂ ਸੋਚ ਸਮਝ ਕੇ ਗੱਲ ਕਰਨੀ ਆ, ਸਿਆਣੇ ਆ ਭੈਣ ਜੀ।
ਭੈਣ ਜੀ, ਭਾਵੇਂ ਸਿਆਣੇ ਹੀ ਆ, ਪਰ ਮੈਨੂੰ ਪਤਾ ਨਾ ਜਿੱਦਾਂ ਦੇ ਹੈਗੇ ਮੇਰੇ ਬੱਚੇ, ਤੁਹਾਨੂੰ ਨਹੀਂ ਨਾ ਪਤਾ ਹੈਗਾ। ਕਾਲੇ ਸੁਭਾਅ ਦੇ, ਵੱਡਾ ਤੇ ਕਿੱਦਾਂ ਗਿਆ ਵਾ।
ਹੈਂ?
ਚੱਲ ਕੋਈ ਨਹੀਂ ਭੈਣ ਜੀ, ਟੈਨਸ਼ਨ ਨਾ ਲੈ ਤੂੰ ਜ਼ਿਆਦੀ, ਸਭ ਠੀਕ ਹੀ ਹੋਣਾ ਵਾ ਉੱਥੇ। ਚਲੋ ਬਾਹਰ ਤੁਹਾਨੂੰ ਮੈਂ ਘੁਮਾ ਕੇ ਲਿਆਵਾਂ ਥੋੜਾ ਬਹੁਤਾ, ਨਾਲ ਦਿਮਾਗ ਹੋਰ ਥਾਂ ਚੱਲ ਜਾਂਦਾ ਫੇਰ ਆਪਣਾ।
ਮੇਰਾ ਭੈਣ ਜੀ ਘੁੰਮਣ ਨੂੰ ਕਿਹੜਾ ਜੀ ਕਰਨ ਡਿਆ ਜਦੋਂ ਮੇਰਾ ਘਰ ਉਹ ਗੱਲ ਵੀ ਬਿਪਤਾ ਪਈ ਆ।
ਸਾਬੀ, ਇੱਕ ਗੱਲੋਂ ਤੂੰ ਚੰਗਾ ਕੀਤਾ ਕਿ ਮਾਸੀ ਜੀ ਦਾ ਸਾਥ ਨਹੀਂ ਦਿੱਤਾ, ਨਹੀਂ ਤੇ ਅੱਜ ਇੱਥੇ ਕੋਈ ਨਾ ਕੋਈ ਕਾਰਾ ਹੋਣਾ ਜਿੰਨਾ ਮੈਂ ਤਪਿਆ ਸੀ।
ਉਹ ਵੀਰ, ਮੈਂ ਤੇ ਮੌਕਾ ਵੇਖਿਆ ਵਾ, ਨਾ ਮੈਂ ਆਪਣੀ ਮਾਂ ਦਾ ਸਾਥ ਦਿੰਨਾ, ਨਾ ਮੈਂ ਦਿੰਨਾ ਸੁੱਖ ਦਾ ਸਾਥ। ਮੈਂ ਤਾਂ ਵੇਖਿਆ ਹੀ ਉਹ ਸੱਚ ਜੋ ਸਾਹਮਣੇ ਸੀ।
ਇਹੋ ਗੱਲ ਕਰਕੇ ਤੂੰ ਸਾਡਾ ਮਨ ਜਿੱਤ ਲਿਆ ਵਾ। ਚਲੋ ਚੱਲੀਏ ਫਿਰ ਹੁਣ।
ਆ ਚੱਲ ਸੁੱਖ ਆ।
ਭੈਣ ਜੀ, ਤੁਸੀਂ ਰੋਟੀ ਤੇ ਖਾ ਲੈਂਦੇ, ਤੁਸੀਂ ਵੀ ਨਹੀਂ ਰੋਟੀ ਖਾਧੀ ਸਾਡੇ ਨਾਲ।
ਕੋਈ ਨੀ ਭੈਣ ਜੀ, ਮੈਂ ਰੋਟੀ ਖਾ ਕੇ ਆਈ ਆ, ਮੈਨੂੰ ਕਿਹੜੀ ਭੁੱਖ ਲੱਗੀ, ਇੱਕ ਪਰੇਸ਼ਾਨੀ ਜੀ ਪੈ ਗਈ, ਉਹ ਜੀ ਨਹੀਂ ਕਰਦਾ, ਭੁੱਖ ਹੀ ਉਤਰ ਗਈ ਮੇਰੀ ਤੇ।
ਹੋਰ ਭੁੱਖ ਤੇ ਏਦਾਂ ਹੀ ਆ, ਪਰ ਚਲੋ ਜਿਹੜੀ ਰੋਟੀ ਖਾਣੀ ਸੀ ਦੋ ਖਾ ਲੈਂਦੇ ਤੁਸੀਂ ਗਰਮ ਗਰਮ। ਪਰ ਵੇਖਾ ਚੱਲ ਖਰਿਆ ਮੁੰਡੇ ਆ ਜਾਣ, ਮੈਨੂੰ ਬੜੀ ਪਰੇਸ਼ਾਨੀ ਲੱਗੀ ਆ।
ਚਲੋ ਕੋਈ ਨੀ ਭੈਣ ਜੀ, ਵਾਹਿਗੁਰੂ ਨੂੰ ਯਾਦ ਕਰੋ, ਸਭ ਠੀਕ ਹੀ ਹੋਊਗਾ।
ਹੋਰ ਠੀਕ ਹੀ ਹੋਵੇ ਭੈਣ ਜੀ, ਪਰ ਇਹ ਆ ਵੀ ਮੈਂ ਨਹੀਂ ਪਿਆ ਜਾਣ, ਮੇਰੇ ਤਾਂ ਅੱਖਾਂ ਪੱਕ ਗਈਆਂ ਵੇਖ ਵੇਖ ਕੇ ਤੇਰੇ ਸਾਹਮਣੇ। ਕਦੀ ਮੈਂ ਬਾਹਰ ਤੇ ਕਦੀ ਮੈਂ ਅੰਦਰ ਵੇਖਦੀ ਵੀ ਕੀ ਪਤਾ ਲੱਗੇ ਕਿ ਕੀ ਕਰਨ ਡੇ ਕੀ ਨਹੀਂ, ਨਾ ਫੋਨ ਚੁੱਕਦੇ ਨਾ ਹੋਰ। ਲੈ ਉਹ ਆ ਹੀ ਗਈ ਓ।
ਚੱਲ ਸ਼ੁਕਰ ਰੱਬ ਦੀ ਘੜੀ ਨੂੰ ਆ ਗਏ ਆਪਣੇ ਘਰ।
ਚੱਲ ਇੰਨਾ ਸ਼ੁਕਰ ਵਾ। ਲੈ ਚੰਗਾ ਹੋਇਆ ਰਘਬੀਰ ਤੇ ਮਨੀ ਆਏ ਆ, ਸੁੱਖ ਨਹੀਂ ਆਈ, ਚੰਗਾ ਹੋਇਆ। ਲੈ ਆ ਤੇ ਸੁੱਖ ਨਾਲ ਸਾਬੀ ਵੀ ਤੁਰਿਆ ਆਉਣ ਡਿਆ। ਮੈਂ ਕੀ ਕਰਾਂ ਦੱਸ, ਇਹ ਤਾਂ ਹੋਰ ਹੀ ਬਿਪਤਾ ਚ ਆਪਦੀ ਪਾਏ ਆ।
ਹਾਂਜੀ, ਇੱਥੇ ਖਲੋਤੇ ਜੇ?
ਆਹ ਤੁਹਾਨੂੰ ਵੇਖਣ ਡਈ ਆ ਵੇ, ਮੇਰੀਆਂ ਤਾਂ ਅੱਖਾਂ ਪੱਕ ਗਈਆਂ ਤੁਹਾਨੂੰ ਵੇਖਦੀ ਨੂੰ। ਤੁਸੀਂ ਕਿੰਨਾ ਚਿਰ ਉੱਥੇ ਲਾਏ, ਕੀ ਕਰ ਰਹੇ ਜੇ?
ਕੁਛ ਨਹੀਂ ਮੰਮੀ, ਕਰਨਾ ਕੀ ਆ, ਠੀਕ ਠਾਕ ਰਾਜੀ ਬਾਜੀ ਆ। ਆ ਸੁੱਖ ਤੇ ਸਾਬੀ ਆਏ ਆ ਤੇ ਚਲੋ ਚਾਹ ਪਾਣੀ ਧਰੋ ਨਾ ਵਾਸਤੇ।
ਹਾਏ ਤੇ ਇਹਨਾਂ ਨਾਲ ਹੀ ਲਿਆਏ ਆ, ਕੋਈ ਗੱਲਬਾਤ ਹੋ ਗਈ ਆ?
ਉਹ ਅੰਦਰ ਬਹਿ ਕੇ ਗੱਲ ਕਰਦੇ ਆ, ਤੁਸੀਂ ਕੁੜੀ ਨੂੰ ਮਿਲ ਲਓ ਤੇ ਆਜੋ ਅੰਦਰ ਹੀ ਮੁੜ ਕੇ। ਚਲਾ ਮਨੀ।
ਲੈ ਕੁੜੀ ਨੂੰ ਵੀ ਨਾਲ ਲੈ, ਨਾਲ ਹੀ ਪ੍ਰਾਹੁਣਾ ਆ ਗਿਆ ਈ।
ਆ ਜਾਓ।
ਕੀ ਪਤਾ ਕੀ ਕਰਕੇ ਆਏ, ਕੀ ਵੱਧ ਘੱਟ ਬੋਲ ਆਏ ਉੱਥੇ, ਉਹਨਾਂ ਦੋਵਾਂ ਨੇ ਕੱਢਤਾ।
ਭੈਣ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਕਿੰਨਾ ਮੂੰਹ ਲਿੱਸਾ ਹੋਇਆ ਮੇਰੀ ਧੀ ਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਖਰਿਆ ਕੀ
ਸੁੱਖ
ਸਤਿ ਸ਼੍ਰੀ ਅਕਾਲ ਮੰਮੀ ਜੀ।
ਪਤਾ।
ਠੀਕ ਵਾ?
ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਜੇ?
ਆਪਾਂ ਵਧੀਆ।
ਹਾਂ ਠੀਕ ਵਾ। ਸੁੱਖ ਪੁੱਤ ਤੂੰ ਠੀਕ ਵਾ?
ਠੀਕ ਮੰਮੀ? ਹਾਂਜੀ ਮੰਮੀ ਠੀਕ ਆ ਮੈਂ।
ਆਇਆ ਤੇਰਾ ਤਾਂ ਮੂੰਹ ਹੀ ਬੜਾ, ਤੂੰ ਤੇ ਲਿੱਸੀ ਬੜੀ ਹੋਈ ਆਂ। ਆ ਕਿੱਦਾਂ ਦਾ ਆਪਣਾ ਹੁਲੀਆ ਬਣਾਇਆ, ਕੀ ਹੋਇਆ ਵਾ?
ਕੁਛ ਨਹੀਂ ਹੋਇਆ ਓਦਾਂ ਮੰਮੀ, ਤੁਹਾਨੂੰ ਲੱਸੀ ਲੱਗਣ ਦੀ, ਲੱਸੀ ਤੇ ਕਿਸੇ ਪਾਸੇ ਵੀ ਨਹੀਂ ਹੋਈ ਮੈਂ।
ਆ ਮੂੰਹ ਵੇਖ ਕਿੰਨਾ ਤੇਰਾ ਲਿੱਸਾ ਲੱਗਣ ਡਿਆ, ਕਿੱਦਾਂ ਦਾ ਉਤਰਿਆ ਉਤਰਿਆ ਮੂੰਹ ਆ। ਚੱਲ ਆ ਅੰਦਰ, ਅੰਦਰ ਬਈਏ ਫੇਰ ਗੱਲਾਂ ਬਾਤਾਂ ਮਾਰਦੀਆਂ। ਚੱਲ ਆ ਸੁੱਖ ਇੱਥੇ ਬਈਏ।
ਬਹਿ ਜਾਓ ਤੁਸੀਂ।
ਮੰਮੀ, ਤੁਸੀਂ ਬਹਿ ਗਏ ਜੇ, ਤੁਸੀਂ ਚਾਹ ਪਾਣੀ ਦਾ ਕਰੋ ਇੰਤਜ਼ਾਮ, ਪ੍ਰਾਹੁਣਾ ਆਇਆ ਨਾਲ ਸੁੱਖ ਦੇ।
ਕੋਈ ਗੱਲ ਨਹੀਂ, ਕਰਦੀ ਆ ਪੁੱਤ, ਚਾਹ ਪਾਣੀ ਬਣਾਉਣੀ ਆ।
ਮੰਮੀ ਚਾਹ
ਕੋਈ ਗੱਲ ਨਹੀਂ, ਬਹਿ ਲੈਣ ਦੋ, ਪੀ ਲੈਣਾ ਸੀ ਚਾਹ ਪਾਣੀ ਵੀ, ਚਾਹ ਪਾਣੀ ਪੀਣਾ।
ਮੰਮੀ, ਚਾਹ ਨਹੀਂ ਮੈਂ ਪੀਣੀ, ਪਹਿਲਾਂ ਮੈਨੂੰ ਦੱਸੋ ਕਾਕੇ ਕਿੱਥੇ, ਮੈਂ ਕਾਕਿਆਂ ਨੂੰ ਮਿਲਣਾ, ਤੇ ਨਾਲੇ ਗੁਰਮੀਤ ਭਾਬੀ ਕਿੱਥੇ ਆ?
ਅੰਦਰ ਹੀ ਆ ਕਾਕੇ ਵੀ ਤੇ ਗੁਰਮੀਤ ਵੀ ਅੰਦਰ ਵਾ, ਜਾ ਮਿਲ ਲਾ ਤੂੰ।
ਚਲ ਮੈਂ ਉਹਨਾਂ ਨੂੰ ਮਿਲ ਕੇ ਆਉਂਦੀ, ਵੇਖ ਕੇ ਆਉਂਦੀ ਆ।
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਆ ਬਣਾਓ ਤੁਸੀਂ ਚਾਹ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਸੁੱਖ, ਠੀਕ ਆ?
ਹਾਂਜੀ, ਠੀਕ ਵਾ। ਹਾਏ ਭਾਬੀ, ਇਹਨਾਂ ਵੱਲ ਵੇਖ ਕੇ ਨਾ ਤੇ ਮੈਨੂੰ ਵੀ ਸੁੱਖ ਦਾ ਸਾਹ ਆਇਆ ਈ ਓ। ਮੇਰੇ ਤੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਜਦੋਂ ਮੈਨੂੰ ਪਤਾ ਲੱਗਾ ਵੀ ਹਾਏ ਆਹ ਭਾਣਾ ਵਰਤ ਗਿਆ ਵਾ।
ਲੈ ਫੜ ਗੋਦੀ ਪਾ ਤੂੰ।
ਲਿਓ। ਹਾਏ ਸ਼ੁਕਰ ਆ ਕਿਤੇ।
ਆ ਵੀ ਸੁੱਤੀ ਸੀ ਤੇ ਉਹ ਵੀ।
ਵਾਹਿਗੁਰੂ।
ਤੂੰ ਹੋਰ ਸੁਣਾ, ਆਪਣੇ ਘਰ ਦੀ ਸੁਣਾ ਤੂੰ।
ਹਾਂ ਠੀਕ ਆ ਭਾਬੀ ਜੀ, ਤੇ ਕੀ ਗੱਲਬਾਤ ਬਣੀ ਸੀ?
ਗੱਲਬਾਤ ਕੀ ਬਣਨੀ ਸੀ ਸੁੱਖ, ਸਾਨੂੰ ਤੇ ਇਹ ਭੈਮ ਸਹੀ ਨਹੀਂ ਹੈਗਾ ਕਿ ਸਾਡੇ ਘਰ ਆ ਕੁਝ ਹੋ ਜਾਊਗਾ। ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਤੈਨੂੰ ਪਤਾ ਸ਼ੁਰੂ ਤੋਂ ਹੀ ਦੀਦੀ ਮੇਰੇ ਨਾਲ ਕਰਦੀ ਸੀ, ਕਦੀ ਦਵਾਈਆਂ ਗਵਾਤੀਆਂ, ਕਦੀ ਉਹ ਆਪਾਂ ਨੂੰ ਭੁੱਲ ਨਹੀਂ ਹੈਗੀ।
ਉਹ ਤਾਂ ਤੁਹਾਨੂੰ ਪਤਾ ਸੁਭਾਅ ਹੀ ਭਾਬੀ ਦਾ ਤੇ।
ਆਪ ਹੀ ਸੁਭਾਅ ਹੀ, ਪਰ ਆ ਤੇ ਨਾ ਦੀਦੀ ਨੇ ਕੁਝ ਜ਼ਿਆਦਾ ਹੀ ਸਿਰੋਂ ਹੀ ਪਾਣੀ ਲੰਘ ਗਿਆ।
ਹਾਏ ਆਪਣੇ ਦਿਲ ਵਿੱਚ ਏਡਾ ਜ਼ਹਿਰ ਲਈ ਫਿਰਦੀ ਸੀ ਭਾਬੀ।
ਜ਼ਹਿਰ ਤੇ ਛੱਡ, ਕੰਮ ਵਾਲੀ ਨੂੰ ਵੀ ਮਜਬੂਰ ਕੀਤਾ ਉਹਨੇ। ਕੰਮ ਵਾਲੀ ਵਿਚਾਰੀ ਰੋ ਰੋ ਕੇ ਬਕੀ, ਕਹਿੰਦੀ ਮੈਨੂੰ ਸੋਹਣੇ ਤੇ ਬੱਚੇ ਜ਼ਰੂਰ ਲੱਗਦੇ ਸੀ, ਮੈਂ ਕੁੱਖੋਂ ਜਨਮ ਨਹੀਂ ਸੀ ਦਿੱਤਾ, ਪਰ ਮੈਂ ਏਡੀ ਪਾਪਣ ਵੀ ਨਹੀਂ ਹੈਗੀ ਸੀ। ਦੀਦੀ ਨੇ ਆਪ ਹੀ ਉਹਨੂੰ ਬੱਚੇ ਚੁਕਾਏ ਤੇ ਨਾਲ ਘਰੋਂ ਪੈਸੇ ਵੀ ਚੁੱਕ ਕੇ ਦੇ ਕੇ ਆਈ।
ਓਹੋ।
ਮੈਨੂੰ ਵਿਸ਼ਵਾਸ ਹਜੇ ਤੱਕ ਨਹੀਂ ਆਉਂਦਾ, ਹਜੇ ਵੀ ਮਨ 'ਚ ਸੋਚਦੀ ਆ ਵੀ ਦੀਦੀ ਐਦਾਂ ਦਾ ਕੰਮ ਕਰ ਸਕਦੀ ਆ।
ਕੀ ਤੇ ਭਾਬੀ ਹਜੇ ਤੇ ਭਾਬੀ ਦਾ ਖੁਦ ਦਾ ਬੱਚਾ ਹੀ, ਉਹਨੂੰ ਪਤਾ ਨਹੀਂ ਵੀ ਇੱਕ ਮਾਂ ਨਾਲੋਂ ਬੱਚੇ ਨੂੰ ਦੂਰ ਕਰਨਾ ਕਿੱਡਾ ਵੱਡਾ ਗੁਨਾਹ ਵਾ ਇਹ।
ਹਾਂ, ਇੱਕ ਜਨਾਨੀ ਆ, ਉਹ ਮਾਂ ਵਾ, ਉਹ ਆਪਣੇ ਬੱਚੇ ਬਾਰੇ ਸੋਚੇ ਵੀ ਜੇ ਮੇਰਾ ਬੱਚਾ ਦੂਰ ਹੋਵੇ ਮੈਨੂੰ ਕਿੱਦਾਂ ਦਾ ਮਹਿਸੂਸ ਹੋਊ ਤੇ ਅਗਲੇ ਨੂੰ ਕਿਵੇਂ ਲੱਗੂ, ਪਰ ਨਾ ਦੀਦੀ ਨੇ ਇੱਕ ਵਾਰੀ ਨਹੀਂ ਸੁੱਖ ਸੋਚਿਆ।
ਭਾਬੀ ਨੂੰ ਤੇ ਆਪਣੇ ਮੁੰਡੇ ਦਾ ਵੀ ਨਹੀਂ ਆਇਆ ਤੇ ਮਾਸਾ ਵੀ, ਹੁਣ ਉਹਨੂੰ ਆਪਣੀ ਮਾਂ ਦੇ ਬਾਰੇ ਸੱਚ ਪਤਾ ਲੱਗੂਗਾ ਤੇ ਕੀ ਸੋਚੂਗਾ ਉਹ ਵੀ।
ਸੁੱਖ, ਇਹੋ ਤੇ ਸੋਚ ਸੋਚ ਕੇ ਨਾ ਦਿਨ ਰਾਤ ਮਤਲਬ ਦਿਮਾਗ ਕੰਮ ਕਰਨੋਂ ਹੀ ਹਟ ਜਾਂਦਾ ਵੀ ਦੱਸ ਮੈਨੂੰ ਮੇਰਾ ਬੱਚਾ ਮਿਲ ਗਿਆ ਤੇ ਪਰ ਉਹਨੂੰ ਮਾਂ ਕਿੱਥੋਂ ਮਿਲੂਗੀ ਵਿਚਾਰੇ ਨੂੰ।
ਓਹ ਬੜਾ ਭਾਬੀ ਨੇ
ਆਪਣਾ ਦਿਮਾਗ ਨਹੀਂ ਉਹਨਾਂ ਦਾ ਕੰਮ ਕੀਤਾ ਵੀ ਇਹੋ ਜਿਹੇ ਕੰਮ ਆ, ਆਂਦੇ ਹੁੰਦੇ ਆ ਨਾ 100 ਦਿਨ ਚੋਰ ਦਾ ਤੇ ਇੱਕ ਸਾਧ ਦਾ, ਤੁਸੀਂ ਚੋਰੀ ਕੰਮ ਕਰੀ ਜਾਂਦੇ ਆ, ਪਰ ਰੱਬ ਤੋਂ ਡਰੋ ਵੀ ਮੈਨੂੰ ਰੱਬ ਤੇ ਵੇਖਦਾ।
ਵੇਖਦਾ ਹੀ ਆ ਨਾ ਭਾਬੀ ਨੇ, ਪਰ ਘਟੀਆ ਕੰਮ ਕਿਉਂ ਕੀਤਾ ਇੰਨਾ ਘਟੀਆ?
ਸੁੱਖ, ਇੱਕ ਗੱਲ ਹੁਣ ਮੈਨੂੰ ਵੀ ਸੱਚੋ ਸੱਚ ਦੱਸ ਵੀ ਤੇਰੀ ਇਦਾਂ ਦੀ ਹਾਲਤ ਕਿੱਦਾਂ, ਤੂੰ ਕਦੀ ਇਦਾਂ ਤੇ ਇੱਧਰ ਨੂੰ ਆਈ ਨਹੀਂ, ਤੇਰੀ ਹਾਲਤ ਨਹੀਂ ਠੀਕ।
ਹਾਂਜੀ। ਨਹੀਂ ਭਾਬੀ ਜੀ ਠੀਕ ਆ, ਕੁਛ ਵੀ ਨਹੀਂ ਹੋਇਆ, ਉਦਾਂ ਹੀ ਬਸ।
ਨਹੀਂ ਸੁੱਖ, ਬੋਲ ਤੇਰੇ ਚੋਂ ਤੇ ਲੱਗਦਾ ਹੀ ਲੱਗਦਾ ਵੀ ਕੋਈ ਗੱਲ ਹੈਗੀ ਆ, ਪਰ ਅੱਜ ਤੇਰੇ ਫੇਸ ਤੋਂ ਵੀ ਲੱਗਦਾ।
ਕੋਈ ਨਹੀਂ, ਬਸ ਬਸ ਉਹੀ ਨਿੱਕੀਆਂ ਮੋਟੀਆਂ ਜਿਹੀਆਂ ਗੱਲਾਂ, ਹੋਰ ਤੇ ਕੁਛ ਵੀ ਨਹੀਂ ਭਾਬੀ ਜੀ।
ਨਿੱਕੀ ਮੋਟੀ ਗੱਲ ਤੇ ਤੂੰ ਦਿਲ ਤੇ ਰੱਖਣ ਵਾਲੀ ਨਹੀਂ, ਗੱਲ ਤੇ ਕੁਝ ਹੋਰ ਹੀ ਆ। ਸੱਚੋ ਸੱਚ ਦੱਸ ਮੈਨੂੰ ਹੋਇਆ ਕੀ ਆ? ਮੇਰੇ ਨਾਲ ਵੀ ਦਿਲ ਦੀ ਗੱਲ ਨਹੀਂ ਕਰੇਂਗੀ?
ਆਹੀ ਨਹੁੰ ਸੱਸ ਦੀਆਂ ਹੀ ਘਰਾਂ ਦੀਆਂ ਲੜਾਈਆਂ, ਹੋਰ ਕੀ ਹੋਣਾ ਭਾਬੀ ਜੀ। ਪਤਾ ਨਹੀਂ ਸਾਡੇ ਘਰ ਨੂੰ ਨਾ ਕਿਹਦੀ ਨਜ਼ਰ ਲੱਗ ਗਈ, ਨਹੀਂ ਤੇ ਮੇਰੀ ਸੱਸ ਪਹਿਲਾਂ ਮੇਰੇ ਨਾਲ ਮਾਵਾਂ ਵਾਂਗੂ ਰਹਿੰਦੀ, ਹਰ ਇੱਕ ਗੱਲ ਮੇਰੀ ਸਮਝਦੀ ਵੀ, ਮੈਨੂੰ ਪਿਆਰ ਨਾਲ ਸਮਝਾਉਂਦੀ ਵੀ ਆ। ਹੁਣ ਹੀ ਪਤਾ ਨਹੀਂ ਉਹਨੂੰ ਕੀ ਹੋ ਗਿਆ, ਬਸ ਜਦੋਂ ਇੱਥੋਂ ਮੈਨੂੰ ਲੈਣ ਆਈ ਤੇ ਮੈਂ ਕਹਿ ਤਾ ਰਾਤ ਰਹਿ ਪਓ, ਉਤੋਂ ਹੀ ਪਤਾ ਨਹੀਂ ਕੀ ਗੱਲ ਮੰਮੀ ਦੇ ਦਿਮਾਗ 'ਚ ਬਹਿ ਗਈ ਕੀ ਨਹੀਂ, ਉਦੋਂ ਦਾ ਹੀ ਸਾਡੇ ਘਰ ਪੰਗਾ ਪਿਆ।
ਸੁੱਖ, ਮੈਨੂੰ ਗਲਤ ਨਾ ਸਮਝੀ, ਇਹ ਨਾ ਆਖੀਂ ਵੀ ਘਰ 'ਚ ਆਹ ਗੱਲਾਂ ਹੋਈਆਂ ਤੇ ਭਾਬੀ ਦੇ ਸਾਰੇ ਸ਼ੱਕ ਜਾਂਦੇ ਆ, ਪਰ ਮੰਨ ਚਾਹੇ ਨਾ ਮੰਨ, ਮੈਨੂੰ ਲੱਗਦਾ ਨਾ ਤੇਰੇ ਘਰ 'ਚ ਵੀ ਜੋ ਕੁਝ ਹੋਣ ਡਿਆ, ਇਹ ਸਾਰੇ ਗੱਲ ਦੀ ਪੁਆੜੇ ਦੀ ਜੜ ਬਲਜੀਤ ਦੀਦੀ ਆ।
ਭਾਬੀ ਜੀ, ਇਦਾਂ ਤੇ ਮੈਨੂੰ ਵੀ ਕਈ ਵਾਰੀ ਲੱਗਾ ਵੀ ਮੇਰੀ ਸੱਸ ਨਾ ਮੇਰੇ ਤੋਂ ਲੁਕ ਛੁਪ ਕੇ ਓਹਲੇ ਪੋਲੇ ਹੋ ਕੇ ਨਾ ਫੋਨ ਤੇ ਗੱਲ ਕਰਦੀ, ਤੇ ਮੈਂ ਪੁੱਛਿਆ ਕਿ ਮੰਮੀ, ਭਾਬੀ ਦਾ ਫੋਨ ਆ? ਤੇ ਉਹਨਾਂ ਨੇ ਕੋਈ ਗੱਲ ਟਾਲ ਮਟੋਲ ਕਰ ਦੇਣੀ, ਆਹੋ ਤੂੰ ਮੇਰੇ ਤੇ ਨਿਗਾਹ ਰੱਖਦੀ ਆ, ਏਦਾਂ ਓਦਾਂ। ਮੈਨੂੰ ਵੀ ਬੜੀ ਵਾਰੀ ਸ਼ੱਕ ਪਿਆ ਸੀ, ਪਰ ਫੇਰ ਮੈਂ ਸੋਚਣਾ ਮੇਰੀ ਭਰਜਾਈ ਨੇ ਫੋਨ ਕਿਉਂ ਕਰਨਾ ਮੇਰੀ ਸੱਸ ਨੂੰ?
ਸ਼ੱਕ ਨਹੀਂ ਆ। ਸ਼ੱਕ ਨਹੀਂ ਆ, ਇਹ ਯਕੀਨ ਆ। ਭਾਜੀ ਨੇ ਤੇ ਆਪ ਨੰਬਰ ਵੇਖ ਲਿਆ ਸੀ, ਗੱਲ ਕਰਦਿਆਂ ਉੱਤੋਂ ਫੜ ਲਿਆ ਸੀ ਤੇ ਕਹਿੰਦੀ ਸੀ ਮੈਂ ਰਾਜੀ ਬਾਜੀ, ਪਰ ਇਹ ਆ ਵੀ ਉਦੋਂ ਗੱਲ ਜ਼ਿਆਦਾ ਹਾਂ ਕੀਤੀ ਨਹੀਂ ਵੀ ਚੱਲ ਅੱਛਾ ਕਿਤੇ ਗੱਲ ਲੱਗ ਗਿਆ ਫੋਨ ਕਰ ਲਈ ਗੱਲ। ਇਹ ਏਦਾਂ ਹੀ ਕੰਮ ਆ। ਵੇਖ, ਆਹ ਘਰ ਉਜਾੜਿਆ ਆਪਣਾ, ਤੇਰੇ ਘਰ ਚ ਪੁਆੜਾ ਪਾਇਆ, ਇਹਨੇ ਦੋ ਦੋ ਘਰ ਬਰਬਾਦ ਕੀਤੇ ਆ। ਇਹ ਤੇ ਕਲੈਣੀ ਬਲੱਛਣੀ ਪਤਾ ਨਹੀਂ ਕਿਹੜੇ ਵੇਲੇ ਘੜੀ ਇਹ ਘਰ ਚ ਆ ਗਈ।
ਨਾ ਚੱਲ ਭਾਬੀ ਜੀ, ਏਦਾਂ ਨਾ ਨਾ ਏਦਾਂ ਨਾ ਕਹੋ।
ਮੈਂ ਆਖਾਂ ਮੇਰੇ ਨਾਲ ਹੀ ਵੈਰ ਆ, ਪਰ ਦੱਸ ਤੇਰੇ ਨਾਲ ਕਾਹਦਾ ਵੈਰ ਸੀ?
ਹੈ ਤੇ ਫਿਰ ਵੀ ਮੇਰੀ ਭਰਜਾਈ। ਮੇਰਾ ਵੀ ਬੜੀ ਵਾਰੀ ਦਿਲ ਕੀਤਾ ਸੀ ਕਿ ਤੁਹਾਡੇ ਨਾਲ ਮੈਂ ਫੋਨ ਲਾ ਕੇ ਗੱਲ ਕਰਾਂ ਕਿ ਏਦਾਂ ਭਲਾ ਮੈਨੂੰ ਸ਼ੱਕ ਆ। ਫੇਰ ਮੈਂ ਸੋਚਿਆ ਵੀ ਐਵੇਂ ਵੀਰ ਭਰਜਾਈ ਵਿੱਚ ਕਿਸੇ ਗੱਲ ਤੋਂ ਪੰਗਾ ਪਊ, ਲੜਾਈ ਹੋਊ, ਮੈਂ ਤੇ ਡਰਦੀ ਨੇ ਨਾ ਫੋਨ ਲਾ ਕੇ ਤੁਹਾਡੇ ਨਾਲ ਗੱਲ ਕੀਤੀ।
ਨਹੀਂ ਸੁੱਖ, ਗੱਲ ਜੇ ਮਨ ਚ ਆਵੇ ਨਾ ਤੇ ਕਰ ਲੈਣੀ ਚਾਹੀਦੀ ਆ। ਦੁੱਖ ਸਾਨੂੰ ਬਹੁਤ ਲੱਗਦਾ ਬੱਚੇ ਕਰਕੇ, ਪਰ ਇਹ ਵੀ ਤੇ ਰੱਬ ਹੀ ਫਲ ਉਹਨੂੰ ਦੇਣ ਡਿਆ, ਆਪ ਬੱਚੇ ਤੋਂ ਦੂਰ ਹੋਈ ਆ।
ਰਘਬੀਰ, ਚਲੋ ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਗੁਰਮੀਤ ਲਾਗੇ ਜਾਨੀ ਆ।
ਕੋਈ ਗੱਲ ਨਹੀਂ ਮਾਸੀ, ਚੱਲ ਜਾਓ।
ਹਾਂ।
ਤੇ ਮਣੀ, ਤੂੰ ਏਦਾਂ ਕਰ, ਮੰਮੀ ਲਾਗੇ ਵੇਖ ਜਾ ਕੇ ਕਿੰਨਾ ਇੰਨਾ ਟਾਈਮ ਕੋ ਲੱਗਾ ਚਾਹ ਨੂੰ। ਜੇ ਕੋਈ ਖਾਣ ਪੀਣ ਨੂੰ ਹੈ ਨਹੀਂਗਾ ਤਾਂ ਲਿਆ ਦੇ ਜਾ ਕੇ।
ਮੈਂ ਲਿਆਉਣਾ, ਤੁਸੀਂ ਬੈਠੋ।
ਕੋਈ ਨਹੀਂ, ਬਹਿ ਜਾਓ, ਮੈਂ ਕਿਹਾ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਕੋਈ ਲਿਆਉਣਾ।
ਚੱਲ ਕੋਈ ਨਹੀਂ। ਸਾਬੀ।
ਹਾਂਜੀ।
ਹੁਣ ਤੂੰ ਵੇਖ ਲੈ, ਆਪਣੇ ਕੰਨੀ ਸੁਣ ਲਿਆ ਤੇ ਅੱਖੀਂ ਵੇਖ ਲਿਆ ਵਾ ਕਿ ਮਾਸੀ ਜੀ ਕਿੰਨੇ ਗਲਤ ਵਾ। ਅਸੀਂ ਕੋਈ ਵੱਧ ਘੱਟ ਨਹੀਂ ਕੀਤੀ, ਛੇੜ ਇਹਨਾਂ ਆਪ ਛੇੜੀ ਸੀ। ਸਾਡੇ ਸਾਹਮਣੇ ਇਹਨਾਂ ਨੇ ਸੁੱਖ ਦੀ ਉਹ ਬੇਇੱਜ਼ਤੀ ਕੀਤੀ ਜਿਹੜਾ ਰਹੇ ਰੱਬ ਦਾ ਨਾ।
ਉਹ ਭਾਜੀ, ਹੁਣ ਮੈਂ ਵੇਖ ਲਿਆ, ਮੈਨੂੰ ਤਾਂ ਹੀ ਯਕੀਨ ਹੋਇਆ। ਮੈਨੂੰ ਪਹਿਲਾਂ ਦੱਸਦੇ ਹੀ ਨਹੀਂ ਰਹੇ। ਜੇ ਕਿਤੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਆਹ ਨੌਬਤ ਨਹੀਂ ਆਉਣ ਦੇਣੀ ਸੱਚੀ।
ਉਹ ਅਸੀਂ ਤੇ ਚੱਲ ਤੈਨੂੰ ਤਾਂ ਨਹੀਂ ਫੋਨ ਕੀਤਾ ਕਿ ਤੂੰ ਕੰਮ ਧੰਦੇ ਜਾਂਦਾ ਵਾ, ਥੱਕਿਆ ਟੁੱਟਿਆ ਨਾ, ਉੱਥੇ ਆਪਣੀਆਂ ਪਰੇਸ਼ਾਨੀਆਂ ਹੁੰਦੀਆਂ ਆਫਿਸ ਦੀਆਂ, ਤੇ ਕੀ ਤੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੱਸਣੀਆਂ, ਤੇ ਚੱਲ ਆਪਣੀ ਭੈਣ ਨੂੰ ਦੱਸ ਕੇ ਉਹਦੇ ਨਾਲ ਢਿੱਡ ਆਪਣਾ ਹੌਲਾ ਕਰ ਲਈਦਾ ਸੀ। ਤੇ ਜਦੋਂ ਆਹ ਭਾਣਾ ਵਰਤ ਗਿਆ ਨਾ, ਤੇ ਅਸੀਂ ਤੇ ਉਹਨੂੰ ਵੀ ਫੋਨ ਨਹੀਂ ਕੀਤਾ ਕਿ ਚੱਲ ਉਹਦੇ ਘਰ ਅੱਗੇ ਡਿਸਟਰਬੈਂਸ ਚੱਲਣ ਦੀ ਆ, ਕੀ ਉਹਨੂੰ ਡਿਸਟਰਬ ਕਰਨਾ ਹੋਰ।
ਉਹ ਭਾਜੀ, ਤੁਹਾਨੂੰ ਵੀ ਤੇ ਦੱਸਦੀ ਰਹੀ ਆ, ਕਿਤੇ ਮੈਨੂੰ ਹੀ ਮਾੜੀ ਜੀ ਗੱਲ ਦੱਸ ਦਿੰਦੀ ਨਾ।
ਉਹ ਤੇ ਵਿਚਾਰੀ ਸਿਆਣੀ ਨਿਕਲੀ ਕਿ ਚੱਲ ਕੀ ਆਪਣੇ ਪੇਕੇ ਨੇ ਨਿੱਕੀਆਂ ਨਿੱਕੀਆਂ ਗੱਲਾਂ ਦੱਸਣੀਆਂ, ਘਰ ਦਾ ਪਾਈ ਨਿਕਲਦਾ ਵਾ, ਪਰ ਮਾਸੀ ਜੀ ਨੇ ਕੋਈ ਕਸਰ ਨਹੀਂ ਛੱਡੀ।
ਹੁਣ ਮੈਂ ਕੀ ਕਵਾਂ ਵੀਰ, ਮੈਂ ਤੇ ਤੁਹਾਡੇ ਨਾਲ ਵੇਖ ਲਓ ਤੁਰ ਪਿਆ ਫੇਰ ਵੀ।
ਉਹ ਨਹੀਂ ਤਾਂ ਹੀ ਭਰਾਵਾ ਸਾਡੇ ਮਨ ਨੂੰ ਥੋੜਾ ਜਿਹਾ ਚੈਨ ਵਾ ਕਿ ਚੱਲ ਸਾਡੀ ਭੈਣ ਜਿਹੜੀ ਆ ਉਹਦਾ ਜੀਵਨ ਸਾਥੀ ਆ, ਉਹ ਚੰਗਾ ਵਾ ਉਹਦੇ ਨਾਲ।
ਕੋਈ ਨਹੀਂ, ਮੰਮੀ ਨੂੰ ਪਤਾ ਲੱਗ ਜੂ ਇੱਕ ਦੋ ਦਿਨਾਂ ਤੱਕ ਹੀ, ਵੇਖ ਲਓ ਫੋਨ ਆਇਆ ਖੜਾ, ਪੱਕੀ ਗੱਲ ਹੈ, ਵੇਖ ਲਿਓ।
ਉਹ ਚਲੋ ਉਹ ਗੱਲ ਠੀਕ ਹੈ, ਧੀਆਂ ਭੈਣਾਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾ।
ਸੁੱਤੇ ਹੀ ਦੋਵੇਂ ਦੁੱਧ ਪੀ ਕੇ।
ਆਹੋ ਭਾਬੀ।
ਸੌਂ ਗਏ ਆ?
ਹਾਂਜੀ ਮਾਸੀ ਜੀ, ਸੌਂ ਗਏ।
ਵੇਲਾ ਭੂਆ ਨੂੰ ਕਿੰਨਾ ਚਾਅ ਚੜਿਆ ਈ, ਪਹਿਲਾਂ ਤਾਂ ਉਹਨੇ ਮੈਨੂੰ ਘਲਾਇਆ ਤੇ ਬਾਅਦ ਚ ਪੁੱਤ ਤੂੰ ਆ ਗਈ ਆ।
ਹਾਂਜੀ, ਇਦਾਂ ਹੀ ਆ ਮਾਸੀ ਜੀ, ਫਿਰ ਇੰਨੇ ਚਿਰ ਬਾਅਦ ਤੇ ਮੇਰੇ ਵੀਰ ਦੀ ਮਹਾਰਾਜ ਨੇ ਸੁਣੀ ਆ ਤੇ ਚਾਅ ਤੇ ਹੋਣਾ ਹੀ ਆ।
ਆਹੋ ਪੁੱਤ, ਭੂਆ ਨੂੰ ਚਾਅ ਹੁੰਦਾ ਵਾ, ਕਿੰਨਾ ਚਾਅ ਹੁੰਦਾ ਭੂਆ ਨੂੰ ਹਨਾ।
ਤੇ ਹੋਰ ਮਾਸੀ ਜੀ, ਇਦਾਂ ਹੀ ਆ ਫਿਰ, ਇਹ ਕਿਤੇ ਰੌਣਕਾਂ ਨਿੱਕੀਆਂ ਨਿੱਕੀਆਂ ਲੱਭਦੀਆਂ ਵਾ ਤੇ ਕਰਮਾਂ ਨਾਲ ਹੀ ਮਿਲਦੀਆਂ ਵਾ।
ਆਹੋ। ਕਰਮਾਂ ਨਾਲ ਹੀ ਕਿ।
ਸੁੱਖ, ਲੱਤਾਂ ਸਿੱਧੀਆਂ ਕਰ।
ਸੁੱਖ।
ਹਾਂਜੀ ਮੰਮੀ।
ਪੁੱਤ ਚੱਲ ਤੂੰ ਤੇ ਆਈ ਆ, ਤੇ ਸਾਬੀ ਦਾ ਕੀ ਕਾਰਨ ਵਾ, ਸਾਬੀ ਤੇਰੇ ਨਾਲ ਆ ਗਿਆ?
ਮੰਮੀ ਤੁਹਾਨੂੰ ਪਤਾ ਜਦੋਂ ਵੀਰ ਹੁਣੀ ਗਏ ਤੇ ਸਾਬੀ ਵੀ ਬਾਅਦ ਚ ਆ ਕੇ ਤੇ ਬਹਿਸ ਬਸਾਈ ਜ਼ਿਆਦੇ ਹੋ ਗਈ। ਮੰਮੀ ਤੇ ਆਪਣੀ ਗਲਤੀ ਮੰਨਦੇ ਹੀ ਨਹੀਂ, ਸਾਬੀ ਵੀ ਬੋਲਣ ਲੱਗ ਪਏ। ਫਿਰ ਲੜਾਈ ਲੜਾਈ ਚ ਕਹਿੰਦੇ ਚੱਲ ਫਿਰ ਮੈਂ ਵੀ ਜਾਣਾ ਤੇਰੇ ਨਾਲ, ਤੇ ਮੰਮੀ ਕਹਿੰਦੀ ਜਾ ਫਿਰ, ਜੇ ਇਹਨੂੰ ਜਾਣ ਦੇਣਾ ਤਾਂ ਤੂੰ ਵੀ ਨਿਕਲ ਫਿਰ ਇੱਥੋਂ।
ਪੁੱਤ ਏਦਾਂ ਘਰੋਂ ਛੱਡਿਆ ਗੁਜ਼ਾਰੇ ਹੁੰਦੇ ਆ? ਤੂੰ ਪੁੱਤ ਸਿਆਣੀ ਬਣਦੀ, ਤੇ ਮੈਂ ਕਿੰਨੀ ਵਾਰੀ ਸਮਝਾਉਂਦੀ ਰਹੀ ਤੇ ਤੂੰ ਮੇਰੀ ਗੱਲ ਤੇ ਅਮਲ ਹੀ ਨਹੀਂ ਕੀਤਾ।
ਹਾਏ ਮੰਮੀ, ਮੈਨੂੰ ਤੇ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ। ਵੀਰ ਹੁਣੀ ਵੱਖਰਾ ਬੋਲਦੇ ਰਹੇ, ਸੱਸ ਮੇਰੀ ਵੱਖਰਾ, ਸਾਬੀ ਆਣ ਕੇ ਇਹ ਬੋਲਣ ਲੱਗ ਪਏ। ਮੈਨੂੰ ਤਾਂ ਉੱਥੇ ਬੋਲਣ ਦਾ ਮੌਕਾ ਹੀ ਨਹੀਂ ਕਿਸੇ ਨੇ ਦਿੱਤਾ। ਮੈਨੂੰ ਬਸ ਇਹੋ ਕਹੀ ਗਏ ਚੱਲ ਚੱਲ ਚੱਲ। ਫਿਰ ਜਦੋਂ ਸਾਬੀ ਤੁਰਿਆ ਤੇ ਫਿਰ ਮੈਂ ਵੀ ਨਾਲ ਤੁਰ ਪਈ।
ਪੁੱਤ ਉਹ ਸਿਆਣੀ ਸੀ, ਜੇ ਵੱਧ ਘੱਟ ਬੋਲਦੀ ਤੇ ਤੂੰ ਜਰ ਜਾਂਦੀ, ਤੂੰ ਦੱਸਦੀ ਨਾ ਹੈ। ਮੈਂ ਕਦੋਂ ਦੀਆਂ ਤੇਰੀਆਂ ਗੱਲਾਂ ਢਿੱਡ 'ਚ ਪਾ ਕੇ ਰੱਖਣ ਡਈ ਆ, ਤੂੰ ਮੇਰੇ ਨਾਲ ਦੁੱਖ ਸੁੱਖ ਕਰਦੀ ਹਾਂ, ਕੋਈ ਗੱਲ ਨਹੀਂ।
ਮੰਮੀ ਮੈਂ ਕਿਹੜਾ ਦੱਸਿਆ ਸੀ? ਹਾਂ ਤੇ ਮੈਂ ਮਾਸੀ ਨਾਲ ਉਦਾਂ ਹੀ ਗੱਲ ਕੀਤੀ ਤੇ ਬਾਅਦ 'ਚ ਜਦੋਂ ਵੀਰ ਹੁਣੀ ਗਏ, ਸੱਸ ਮੇਰੀ ਵੀਰ ਉਹਨਾਂ ਦੇ ਸਾਹਮਣੇ ਮੇਰੇ ਨਾਲ ਰਸੋਈ 'ਚ ਬੋਲਣ ਲੱਗ ਪਈ ਤੇ ਉਹਨਾਂ ਨੇ ਸਭ ਕੁਝ ਆਪ ਹੀ ਸੁਣ ਲਿਆ ਤੇ।
ਪੁੱਤ ਘਰ ਛੱਡ ਤੇ ਦਿੱਤੇ ਆ ਤੇ ਮੁੜ ਕੇ ਉਹ ਤੁਹਾਨੂੰ ਹੁਣ ਵੜਨ ਦਊਗੀ?
ਉਤਰਾ ਮੰਮੀ, ਜੇ ਨਿੱਕੀ ਜਿਹੀ ਗੱਲ ਤੋਂ ਆਪਾਂ ਸਾਂਭ ਲੈਂਦੇ ਨਾ ਤੇ ਗੱਲ ਸਾਂਭੀ ਜਾਣੀ, ਜਿੰਨਾ ਢਿੱਡ 'ਚ ਪਾਈ ਗਏ ਖਲਾਰੇ ਵੱਧਦੇ ਹੀ ਗਏ।
ਭਾਬੀ ਜੀ, ਖਲਾਰਾ ਤੇ ਕੋਈ ਵੀ ਨਹੀਂ ਜ਼ਿਆਦਾ ਪਿਆ। ਸਾਬੀ ਨੇ ਵੀ ਮੈਨੂੰ ਵੀ ਕਦੀ ਮਾੜੀ ਚੰਗੀ ਨਹੀਂ ਕਹੀ ਤੇ ਨਾ ਹੀ ਕਦੀ ਮੰਮੀ ਨਾਲ ਉਹਨਾਂ ਦੀ ਹੋਈ ਆ। ਆ ਤੇ ਬਸ ਐਵੇਂ ਬਹਿਸ ਬਸਾਈ ਜੀ ਜ਼ਿਆਦਾ ਹੀ ਹੋ ਗਈ ਹੁਣ ਤੇ ਉਦਾਂ, ਪਰ ਉਹਨਾਂ ਨੇ ਸੱਚ ਦਾ ਹੀ ਸਾਥ ਦਿੱਤਾ, ਨਾ ਉਹਨਾਂ ਨੇ ਕਦੀ ਮਾੜਾ ਕੀਤਾ ਅੱਜ ਤੱਕ ਤੇ ਨਾ ਉਹ ਮਾੜਾ ਹੁੰਦਾ ਵੇਖਦੇ ਹੀ ਆ।
ਨਹੀਂ, ਸੁਭਾਅ ਤੇ ਉਹਦਾ ਇਦਾਂ ਦਾ ਹੀ ਲੱਗਦਾ ਵਾ।
ਨਹੀਂ ਭਾਬੀ ਜੀ, ਤੁਹਾਨੂੰ ਮੈਂ ਉਹੀ ਗੱਲ ਸੱਚ ਹੀ ਦੱਸਣ ਦੀ ਕਿ ਉਹਨਾਂ ਨੇ ਤੇ ਮੈਨੂੰ ਕਦੀ ਫਿੱਟੇ ਮੂੰਹ ਵੀ ਨਹੀਂ ਕਿਹਾ, ਜਿੱਦਾਂ ਮੈਂ ਜੋ ਕਵਾਂ ਉਦਾਂ ਹੀ ਗੱਲ ਮੰਨ ਲੈਂਦੇ ਆ।
ਪੁੱਤ ਜੇ ਉਹਨੇ ਨਹੀਂ ਕੋ ਕਿਹਾ, ਜੇ ਉਹ ਕਹਿੰਦੀ ਵੀ ਤੇ ਤੂੰ ਜਰਦੀ, ਜਰਿਆ ਤੇਰੇ ਕੰਮ ਹੁੰਦਾ ਵਾ।
ਹਾਏ ਮੰਮੀ ਜੀ, ਮੈਂ ਉਦੋਂ ਦੀ ਜਰਨੀ ਨਹੀਂ, ਕਿੰਨਾ ਕੁ ਮੈਂ ਤੁਹਾਨੂੰ ਇੱਥੇ ਫੋਨ ਲਾ ਲਾ ਕੇ ਕਹਿਣ ਦੀ ਸੀ ਕਿ ਆਓ ਮੇਰੇ ਮਗਰ, ਮੇਰੇ ਮਗਰ ਆਹ ਫੈਸਲਾ ਕਰੋ ਆਣ ਕੇ, ਜਾਂ ਮੇਰੀ ਸੱਸ ਨੂੰ ਕੁਝ ਕਹੋ। ਉਹ ਤੇ ਆਪ ਹੀ ਵੀਰ ਹੁਣੀ ਗਏ, ਮੈਂ ਕਿਹੜਾ ਸੱਦਿਆ ਸੀ ਉਹਨਾਂ ਨੂੰ।
ਚੱਲ ਕੋਈ ਨਹੀਂ, ਹੁਣ ਤੂੰ ਮੈਨੂੰ ਇਹ ਦੱਸ ਵੀ ਤੁਹਾਡਾ ਕੀ ਫੈਸਲਾ ਵਾ, ਤੁਸੀਂ ਉੱਥੇ ਜਾਣਾ ਕਿ ਇੱਥੇ ਰਹਿਣਾ?
ਮੰਮੀ ਜੀ, ਮੇਰਾ ਫੈਸਲਾ ਤੇ ਫਿਰ ਸਾਬੀ ਨਾਲ ਹੀ ਆ, ਜਿੱਦਾਂ ਉਹ ਕਹਿਣਗੇ ਮੈਂ ਤੇ ਉਦਾਂ ਹੀ ਮੰਨਣੀ ਆ।